ਲਾਡੀ ਭਾਜੀ, ਇੱਕ ਕਦਮ ਪਛਾਣ ਨੂੰ ਹੌਲੀ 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 ਹੌਲੀ, ਸਾਰਾ ਗਰੁੱਪ ਆ ਜਾਊਗਾ ਨਾ। ਹਾਂਜੀ।
ਸਰ, ਜੋ 5 ਲੱਖ ਰੁਪਇਆ ਮਿਲਿਆ ਤਾਂ ਕੀ ਕਹਿਣਾ ਚਾਹੋਗੇ?
ਮੈਂ ਨਾ ਹੀ ਬਹੁਤ ਧੰਨਵਾਦੀ ਆ ਮਾਨ ਸਰਕਾਰ ਦੇ ਤੇ ਆਪਣੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਦੇ, ਜੋ ਇਹਨਾਂ ਨੇ ਵਾਅਦੇ ਕੀਤੇ ਉਹ ਪੂਰੇ ਕਰਨ ਡਏ ਆ। ਜੋ ਇਹਨਾਂ ਨੇ ਜਨਤਾ ਦੇ ਨਾਲ ਉਦੋਂ ਵਾਅਦੇ ਕਰਕੇ ਆਪਾਂ ਆਏ ਹਾਂ, ਉਹ ਵਾਅਦੇ ਪੂਰੇ ਹੋ ਰਹੇ ਆ। ਪਹਿਲਾਂ ਵੀ ਸਾਨੂੰ 5-5 ਲੱਖ ਰੁਪਈਆ ਮਿਲ ਚੁੱਕਾ ਤੇ ਅੱਜ ਵੀ ਸਾਨੂੰ 5-5 ਲੱਖ ਮਿਲ ਗਿਆ। ਵਾ ਪਿੰਡਾਂ 'ਚ ਬੂਟੇ ਲਵਾਏ ਜਾਣ ਡਏ ਆ, ਸ਼ਮਸ਼ਾਨ ਘਾਟ ਬਣਾਏ ਜਾ ਰਹੇ ਆ। ਜੋ ਵੀ ਪਿੰਡ ਦੇ ਵਾਸਤੇ ਆ ਸੁਨਹਿਰੀ ਮੌਕਾ, ਉਹੀ ਪੂਰਾ ਕਰਨ ਡਏ।
ਸਾਡਾ ਦਿਆਲਗੜ੍ਹ ਪਿੰਡ ਹੈ ਜੀ, ਗ੍ਰਾਮ ਪੰਚਾਇਤ ਦਿਆਲਗੜ੍ਹ।
ਸਰ, ਜੋ ਪੈਸੇ ਅੱਜ ਚੈੱਕ ਮਿਲਿਆ, ਕਿਹੋ ਜਿਹੇ ਵਿਕਾਸ ਕਾਰਜ ਕਰਵਾ ਰਹੇ ਹੋ?
ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਹਰਭਜਨ ਸਿੰਘ ਜੀ ਈਟੀਓ ਤੇ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ 5 ਲੱਖ ਰੁਪਈਆ ਪਹਿਲਾਂ ਵੀ ਇਸ ਸਰਬਸੰਮਤੀ ਗ੍ਰਾਂਟ ਦਿੱਤੀ ਸੀ ਮੰਤਰੀ ਸਾਹਿਬ ਨੇ ਆਪਣੇ ਕੋਟੇ ਦੇ ਵਿੱਚੋਂ। ਹੁਣ ਭਗਵੰਤ ਸਿੰਘ ਮਾਨ ਜੀ ਨੇ ਵੀ ਸਾਨੂੰ 5 ਲੱਖ ਰੁਪਈਆ ਗ੍ਰਾਂਟ ਜਿਹੜਾ ਇਨਾਮ ਵਜੋਂ ਦਿੱਤੀ ਆ। ਤੇ ਅਸੀਂ ਇਹ ਪਿੰਡ ਦੇ ਵਿਕਾਸ ਵਾਸਤੇ ਜਿਹੜੇ ਜਿੱਥੇ ਵੀ ਸਾਡੇ ਜਿਹੜੇ ਪਿੰਡ ਦੇ ਲੋਕ ਇਕੱਠ ਕਰਕੇ ਸਰਬਸੰਮਤੀ ਨਾਲ ਜਿਹੜਾ ਵੀ ਕੰਮ ਸਾਨੂੰ ਕਹਿਣਗੇ, ਅਸੀਂ ਬੜੀ ਖੁਸ਼ੀ ਨਾਲ ਉਹ ਕਰ ਸਕਦੇ।
ਹਾਂਜੀ ਸਰ, ਅੱਜ ਜਿਹੜੇ ਚੈੱਕ ਵੰਡੇ ਗਏ, ਕਾਹਦੇ ਚੈੱਕ ਵੰਡੇ?
ਦੇਖੋ, ਪਿਛਲੇ ਸਮੇਂ ਸਾਡੀਆਂ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਸੀਗੀਆਂ ਔਰ ਪੰਚਾਇਤਾਂ ਦੀਆਂ ਚੋਣਾਂ ਦੇ ਵਿੱਚ ਆਪਾਂ ਅਨਾਉਂਸ ਕੀਤਾ ਸੀਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿ ਜਿਹੜੀਆਂ ਵੀ ਪੰਚਾਇਤਾਂ ਸਰਬਸੰਮਤੀ ਦੇ ਨਾਲ ਬਣ ਗਈਆਂ, ਉਹਨਾਂ ਨੂੰ 5-500, 5-5 ਲੱਖ ਰੁਪਈਆ ਜਿਹੜਾ ਆ ਉਹ ਇੱਧਰੋਂ ਜਿਹੜਾ ਸੀਐਮ ਸਾਹਿਬ ਵੱਲੋਂ ਸਪੈਸ਼ਲ ਤੌਰ 'ਤੇ ਉਹਨਾਂ ਨੂੰ ਇਨਾਮ ਦੇ ਤੌਰ 'ਤੇ ਕਹਿ ਲਓ, ਗ੍ਰਾਂਟ ਦੇ ਤੌਰ 'ਤੇ ਕਹਿ ਲਓ, ਦਿੱਤਾ ਜਾਊਗਾ। ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਹਮੇਸ਼ਾ ਚਾਹੁੰਦੀ ਆ ਕਿ ਜਿਹੜੀ ਧੜੇਬੰਦੀ ਆ ਉਹ ਪਿੰਡਾਂ ਦੇ ਵਿੱਚੋਂ ਖਤਮ ਕੀਤੀ ਜਾਵੇ, ਪਿੰਡਾਂ ਦਾ ਸਾਂਝਾ ਕੰਮ ਹੋਵੇ ਔਰ ਸਾਂਝੇ ਬੰਦੇ ਸਾਰੇ ਆਪ ਬੈਠ ਕੇ ਆਪਣੀਆਂ ਪੰਚਾਇਤਾਂ ਸਰਬਸੰਮਤੀ ਦੇ ਨਾਲ ਚੁਣ ਲੈਣ ਔਰ ਜਿਹੜੇ ਆ ਉਹਨਾਂ ਨੂੰ ਸਪੈਸ਼ਲ ਗ੍ਰਾਂਟ ਜਿਹੜੀ ਆ ਉਹ ਦਿੱਤੀ ਜਾਊਗੀ। ਸੋ ਮੈਂ ਇਹ ਵੀ ਅਨਾਉਂਸ ਕੀਤਾ ਸੀਗਾ ਕਿ 5 ਲੱਖ ਰੁਪਈਆ ਮੈਂ ਆਪਣੀ ਡਿਸਕ੍ਰਿਸ਼ਨਰੀ ਗ੍ਰਾਂਟ 'ਚੋਂ ਦਿੱਤਾ ਸੀਗਾ ਹਰ ਪੰਚਾਇਤ ਨੂੰ, ਜਿਹੜੀ ਪੰਚਾਇਤ ਜਿਹੜੀ ਆ ਉਹ ਸਰਬਸੰਮਤੀ ਦੇ ਨਾਲ ਬਣੀ ਸੀਗੀ। ਅਤੇ ਸੀਐਮ ਸਾਹਿਬ ਵੱਲੋਂ ਵੀ 5-5 ਲੱਖ ਰੁਪਇਆ ਜਿਹੜਾ ਉਹਨਾਂ ਪੰਚਾਇਤਾਂ ਨੂੰ ਆਇਆ। ਸਾਡੀਆਂ ਜੰਡਿਆਲਾ ਗੁਰੂ ਹਲਕੇ ਦੀਆਂ 24 ਪੰਚਾਇਤਾਂ ਨੇ ਜਿਹੜੀਆਂ ਸਰਬਸੰਮਤੀ ਦੇ ਨਾਲ ਬਣੀਆਂ ਸੀਗੀਆਂ, 121 ਸਾਡੇ ਕੋਲ ਟੋਟਲ ਨੇ। ਤੋ ਅਸੀਂ 24 ਜਿਹੜੀਆਂ ਪੰਚਾਇਤਾਂ ਨੇ, 24 ਪੰਚਾਇਤਾਂ, ਉਹਨਾਂ ਨੂੰ 5-5 ਲੱਖ ਰੁਪਏ ਦੀ ਅੱਜ ਗ੍ਰਾਂਟ ਜਿਹੜੀ ਆ ਉਹ ਦਿੱਤੀ।
ਸਰ, ਪੰਜਾਬ ਦੇ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਰਾਹੀਂ ਪਿੰਡਾਂ ਦੀ ਨੁਹਾਰ ਬਦਲਣ ਦੀ ਗੱਲ ਕੀਤੀ ਗਈ ਸੀ, ਕਿਸ ਤਰ੍ਹਾਂ ਦੇ ਵਿਕਾਸ ਕਾਰਜ ਵੇਖਣ ਨੂੰ ਮਿਲਣਗੇ ਆਉਣ ਵਾਲੇ ਸਮੇਂ?
ਦੇਖੋ, ਤੁਸੀਂ ਦੇਖ ਹੀ ਰਹੇ ਹੋ ਕਿ ਹਰ ਪਿੰਡ ਦੇ ਵਿੱਚ ਪਲੇਗਰਾਊਂਡ ਬਣ ਰਹੇ ਨੇ, ਰੋਡਸ ਬਣ ਰਹੀਆਂ ਨੇ, ਰੋਡਸ ਦੇ ਨਾਲ ਨਾਲ ਅਸੀਂ ਮੁਹੱਲਾ ਕਲੀਨਿਕ ਬਣਾਏ ਨੇ, ਹੋਰ ਵੀ ਮੁਹੱਲਾ ਕਲੀਨਿਕ ਬਣ ਰਹੇ ਨੇ ਔਰ ਪੰਚਾਇਤ ਘਰ ਬਣ ਰਹੇ ਨੇ। ਸਕੂਲਾਂ ਦੇ ਵਿੱਚ ਕਾਫੀ ਜਿਹੜਾ ਉਹ ਕੰਮ ਹੋਇਆ। ਸੋ ਛੱਪੜਾਂ ਦੀ ਸਫਾਈ ਦਾ ਕੰਮ, ਜਾਂ ਤੁਸੀਂ ਆਪਣੇ ਲਾਗੇ ਹੀ ਗਹਿਰੀ ਮੰਡੀ ਦੇਖ ਲਓ, ਉਹਦੇ ਵਿੱਚ ਕਿੰਨਾ ਉਰੇ ਕਿੰਨੇ ਬੂਟੀ ਜਿਹੀ ਹੁੰਦੀ ਸੀਗੀ ਛੱਪੜ ਦੇ ਵਿੱਚ। ਹੁਣ ਆਹ ਪਿਛਲੇ ਦਿਨੀਂ ਮੈਂ ਉੱਥੇ ਗਿਆ ਔਰ ਸਾਰਾ ਉੱਥੇ ਸਟੇਡੀਅਮ, ਵੱਡਾ ਸਟੇਡੀਅਮ ਬਣ ਰਿਹਾ। ਸ਼ਹਿਰ ਦੇ ਵਿੱਚ ਵੀ ਦੇਖ ਲਓ ਤੁਸੀਂ, 30 ਬੈੱਡਡ ਹੋਸਪਿਟਲ ਬਣ ਰਿਹਾ, ਪੋਲੀਟੈਕਨੀਕਲ ਕਾਲਜ ਬਣ ਰਿਹਾ, ਗਰਾਊਂਡ ਦੇ ਵਿੱਚ ਸਟੇਡੀਅਮ ਬਣ ਰਿਹਾ। ਸੋ ਜਿਹੜੀ ਪਿੰਡਾਂ ਦੀ ਨੁਹਾਰ ਬਦਲਣ ਦੀ ਗੱਲ ਕੀਤੀ ਸੀਗੀ, ਉਹ ਸਾਰਥਕ ਅਤੇ ਸੱਚ ਜਿਹੜੀ ਆ ਉਹ ਸਿੱਧ ਹੋਈ ਆ ਔਰ ਅਸੀਂ 4 ਸਾਲ ਦੇ ਵਿੱਚ ਕਾਫੀ ਕੁਝ ਇੰਪਰੂਵਮੈਂਟਸ ਜਿਹੜੀਆਂ ਨੇ ਉਹ ਕਰ ਦਿੱਤੀਆਂ ਨੇ, ਵਿਕਾਸ ਦੇ ਕਾਰਜ ਕਰ ਦਿੱਤੇ ਨੇ, ਹੋਰ ਵੀ ਆਰੰਭੇ ਹੋਏ ਨੇ ਔਰ ਜਲਦ ਉਹ ਵੀ ਜਿਹੜੇ ਆ ਬਾਕੀ ਰਹਿੰਦੇ ਕੰਮ ਵੀ ਪੂਰੇ ਕੀਤੇ ਜਾਣਗੇ।
ਸਰ, ਜਿਸ ਤਰ੍ਹਾਂ ਤੁਸੀਂ ਆ 5-5 ਲੱਖ ਰੁਪਇਆ ਦਿੱਤਾ, ਇਹ ਇਸ ਤੋਂ ਇਲਾਵਾ ਪਹਿਲਾਂ ਵੀ ਵਿਕਾਸ, ਇਹ ਜਿਹੜੇ 5 ਲੱਖ ਰੁਪਏ ਕਿਹੋ ਜਿਹੇ ਕੰਮ ਕਿਹੋ ਜਿਹੇ ਕਰਵਾਏ ਜਾਣਗੇ?
ਨਹੀਂ, ਇਹ ਤੇ ਪਿੰਡਾਂ ਦੀ ਡਿਮਾਂਡ ਦੇ ਅਨੁਸਾਰ ਇਹ ਤੇ ਸਰਬਸੰਮਤੀ ਨਾਲ ਜਿਹੜੀਆਂ ਪੰਚਾਇਤਾਂ ਨੇ ਉਹਨਾਂ ਨੂੰ ਸਪੈਸ਼ਲ ਗ੍ਰਾਂਟ ਦਿੱਤੀ ਗਈ ਆ। ਉਹ ਆਪਦੇ ਪਿੰਡ ਦੇ ਵਿੱਚ ਦੇਖ ਲੈਣਗੇ, ਜਿਸ ਤਰ੍ਹਾਂ ਦਾ ਕੋਈ ਉਹਨਾਂ ਨੂੰ ਲੱਗੂਗਾ ਕਿ ਕੋਈ ਜਿੱਥੇ ਵੀ ਉਹਨਾਂ ਦੀ ਜ਼ਰੂਰਤ ਹੋਊਗੀ ਉੱਥੇ ਪੈਸੇ ਵਰਤ ਸਕਦੇ ਨੇ।
ਸਰ, ਯੁੱਧ ਨਸ਼ੇ ਵਿਰੁੱਧ ਜਿਹੜੀ ਚੱਲ ਰਹੀ ਮੁਹਿੰਮ ਆ, ਇਹਦਾ ਦੂਸਰਾ ਪੜਾਅ ਚੱਲ ਰਿਹਾ ਤੇ ਕਿੰਨਾ ਕੁ ਹੁੰਗਾਰਾ ਮਿਲਿਆ?
ਦੇਖੋ, ਬਹੁਤ ਵੱਡਾ ਹੁੰਗਾਰਾ ਹੈ। ਪਿਛਲੇ 16 ਤਰੀਕ ਨੂੰ ਮੋਗਾ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਰੈਲੀ ਜਿਹੜੀ ਆ ਉਹ ਹੋਈ ਸੀਗੀ, ਬੜੀ ਭਰਵਾਂ ਇਕੱਠ ਹੋਇਆ ਸੀਗਾ। ਸਾਡੇ ਮਾਨਯੋਗ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਅਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਉਸ VDC ਜਿਹੜੀ ਕਮੇਟੀ ਸੀਗੀ ਉਹਨੂੰ ਸੰਬੋਧਨ ਵੀ ਕੀਤਾ ਗਿਆ ਸੀਗਾ, ਸਹੁੰ ਵੀ ਚੁਕਾਈ ਗਈ ਸੀਗੀ। ਸੋ ਇਹ ਜਿਹੜਾ ਫੇਜ਼ 2 ਸ਼ੁਰੂ ਹੋਇਆ, ਇਹਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਜ਼ ਬਣਾਈਆਂ ਨੇ ਔਰ ਉਹ ਪਿੰਡ ਦੇ ਪਹਿਰੇਦਾਰ ਦੇ ਤੌਰ 'ਤੇ ਕੰਮ ਕਰਨਗੀਆਂ ਔਰ ਜੋ ਵੀ ਪਿੰਡ ਦੇ ਵਿੱਚ ਕੋਈ ਨਸ਼ਾ ਤਸਕਰ ਜਾਂ ਉਹਨਾਂ ਦੇ ਧਿਆਨ ਦੇ ਵਿੱਚ ਆਉਂਦਾ ਤਾਂ ਉਹ ਪੁਲਿਸ ਨੂੰ ਉਹਦੀ ਇਨਫੋਰਮੇਸ਼ਨ ਦੇਣਗੇ ਔਰ ਉਹਦੇ ਨਾਲ ਜਿਹੜਾ ਆ ਉਹ ਉਹਨਾਂ 'ਤੇ ਜਿਹੜਾ ਨਸ਼ਾ ਤਸਕਰਾਂ ਦੇ ਵਿਰੁੱਧ ਐਕਸ਼ਨ ਹੋਊਗਾ।
ਸਰ, ਮੋਗਾ ਰੈਲੀ ਜਿਸ ਤਰ੍ਹਾਂ ਸੀ, ਉਹਦੇ ਵਿੱਚ ਵਿਰੋਧੀ ਧਿਰਾਂ ਬੜੀਆਂ ਨਿਸ਼ਾਨੇ ਲਾਉਂਦੀਆਂ ਵੀ ਜਿਸ ਤਰ੍ਹਾਂ ਇਹਨੂੰ ਇੱਕ ਸਰਕਾਰੀ ਇੱਕ ਰੈਲੀ ਕਿਹਾ ਗਿਆ।
ਜਿੱਥੇ ਮਰਜ਼ੀ ਨਿਸ਼ਾਨੇ ਲਾ ਲੈਣ ਜੀ, ਨਿਸ਼ਾਨੇ ਉਹਨਾਂ ਦੇ ਗਏ ਹੁਣ। ਹੁਣ ਕਿਸੇ ਦਾ ਕਿਤੇ ਨਿਸ਼ਾਨਾ ਨਹੀਂ ਲੱਗਣਾ, ਨਿਸ਼ਾਨਾ ਸਿਰਫ ਭਗਵੰਤ ਮਾਨ ਸਾਹਿਬ ਦਾ ਲੱਗਣਾ, ਹੋਰ ਨਹੀਂ ਕਿਸੇ ਦਾ ਲੱਗਣਾ।
ਠੀਕ ਹੈ ਸਰ।